ਸਾਕਾ ਨੀਲਾ ਤਾਰਾ ਜਿਹਨੂੰ ਕਹਿੰਦੇ। ਕਈ ਮਹੀਨੇ ਪਹਿਲਾਂ ਚਕਰਾਤਾ ਦੀਆਂ ਪਹਾੜੀਆਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦਾ ਮਾਡਲ ਬਣਾਇਆ। ਹੋਰ ਨੂੰ ਛੱਡੋ, ਤੁਸੀਂ ਕੇ.ਐਸ. ਬਰਾੜ ਨੂੰ ਪੜ੍ਹ ਲਓ, ਜਰਨਲ ਦੀ ਲਿਖੀ ਪੁਸਤਕ ਆਪਰੇਸ਼ਨ ਬਲੂ ਸਟਾਰ। ਉੱਦਾਂ ਤਾਂ ਬਹੁਤ ਪੁਸਤਕਾਂ ਲਿਖੀਆਂ ਸੰਤ ਜਰਨੈਲ ਸਿੰਘ ਹੁਣਾਂ ਦੇ ਉੱਤੇ, ਉਸ 84 ਦੇ ਸਮੇਂ ਦੇ ਉੱਤੇ। ਨੇੜਿਓਂ ਦੇਖੇ ਸੰਤ ਭਿੰਡਰਾਂ ਵਾਲੇ, ਦੂਰੋਂ ਦੇਖੇ ਸੰਤ ਭਿੰਡਰਾਂ ਵਾਲੇ, ਸੰਤ ਭਿੰਡਰਾਂ ਵਾਲੇ ਕੌਣ ਸਨ, ਖਾਲਿਸਤਾਨ ਕੀ ਸੀ, ਅਨੰਦਪੁਰ ਦਾ ਮਤਾ, ਇਹ ਬਹੁਤ ਇਸ ਤਰ੍ਹਾਂ ਦੀਆਂ ਪੁਸਤਕਾਂ ਨੇ, ਮਿਲਦੀਆਂ ਨੇ, ਤੁਸੀਂ ਪੜ੍ਹ ਸਕਦੇ ਹੋ, ਮੈਂ ਤੇ ਪੜ੍ਹੀਆਂ ਨੇ ਇੱਦਾਂ ਦੀਆਂ ਸਾਰੀਆਂ। ਲੇਟੈਸਟ ਬਹੁਤ ਪਿਆਰੀ ਪੁਸਤਕ ਸੁਹਿਰਦ ਸੰਤ ਖਾਲਸਾ, ਬਹੁਤ ਪਿਆਰੀ ਪੁਸਤਕ ਹੈ, ਸਿੰਘ ਸਾਹਿਬ ਗਿਆਨੀ ਜਸਵੀਰ ਸਿੰਘ ਰੋਡੇ ਨੇ ਲਿਖੀ ਹੈ। ਸੰਤਾਂ ਦੇ ਜੀਵਨ ਉੱਤੇ ਬਹੁਤ ਕਮਾਲ ਦਾ ਡਾਕੂਮੈਂਟ ਆ ਉਹ ਇੱਕ ਤਰ੍ਹਾਂ ਦਾ। ਤੇ ਉਹ ਕੁਝ ਹੋਇਆ, ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਘੇਰਾ ਪਾਇਆ ਗਿਆ। ਸਾਡੇ ਸਭ ਤੋਂ ਮਹਾਨ ਵੱਡੇ ਕੇਂਦਰੀ ਸਥਾਨ ਦੇ ਉੱਤੇ ਫੌਜਾਂ ਚਾੜੀਆਂ ਗਈਆਂ। ਮੈਂ ਇਸ ਗੱਲ ਦੇ ਵਿੱਚ ਰਸ ਨਹੀਂ ਲੈਂਦਾ, ਮੈਨੂੰ ਨਹੀਂ ਰਸ ਆਉਂਦਾ ਇਸ ਗੱਲ ਵਿੱਚ ਵੀ ਮੈਂ ਕਹਾਂ ਵੀ ਆਏ ਚੜ੍ਹ ਚੜ੍ਹ ਕੇ ਸਾਡੇ ਸਿੰਘਾਂ ਨੇ ਮਾਰ ਮਾਰ ਗੋਲੀਆਂ ਛਾਤੀਆਂ ਭਰ ਦਿੱਤੀਆਂ, ਪਿੱਤਲ ਭਰਤਾ ਉਹਨਾਂ ਦੀ ਛਾਤੀ 'ਚ, ਉਹਨਾਂ ਦੇ ਜੀ ਟਰੱਕ ਭਰ ਭਰ ਕੇ ਗਏ। ਕਿਉਂ ਹੋਇਆ ਇਹ ਕੁਝ? ਹੋਣਾ ਹੀ ਨਹੀਂ ਸੀ ਚਾਹੀਦਾ। ਸਰਕਾਰ ਨੂੰ ਸਿਆਣਪ ਵਰਤਣੀ ਚਾਹੀਦੀ। ਸਾਡੇ ਸ਼ਹੀਦ ਹੋਏ, ਸਾਨੂੰ ਦੁੱਖ ਹੈ। ਜਿਹੜੇ ਫੌਜੀ ਚੜ੍ਹ ਕੇ ਆਏ ਉਹ ਵੀ ਤਾਂ ਕਿਸੇ ਮਾਵਾਂ ਦੇ ਪੁੱਤ ਸੀ, ਕਿਉਂ ਐਸੇ ਹੁਕਮ ਦਿੱਤੇ ਆਪਣਿਆਂ ਨਾਲ ਲੜਨ ਲਈ? ਇਹ ਹੁਕਮ ਲਿਖਣ ਵੇਲੇ ਕਲਮ ਟੁੱਟ ਕਿਉਂ ਨਾ ਗਈ? ਜਦੋਂ ਅਗਲੇ ਬੈਠ ਕੇ ਕਹਿੰਦੇ ਸੀ ਬਹਿ ਕੇ ਗੱਲ ਕਰੋ, ਅਨੰਦਪੁਰ ਦੇ ਮਤੇ ਤੇ ਗੱਲ ਕਰੋ, ਗੱਲ ਹੀ ਨਹੀਂ ਕਰੀ। ਤੁਸੀਂ ਹੁੰਦੇ ਕੌਣ ਹੋ ਗੱਲ ਕਰਨ ਵਾਲੇ? ਕਿਤੇ ਇੰਟਰਨੈਟ ਚਲਾਉਣੇ ਹੋ, ਅਨੰਦਪੁਰ ਦਾ ਮਤਾ ਕੱਢ ਕੇ ਦੇਖਿਓ, ਕੋਈ ਇੱਕ ਵੀ ਮੰਗ ਨਜਾਇਜ਼ ਨਹੀਂ ਸੀ, ਇੱਕ ਵੀ ਜਿਹਦੇ ਵਿੱਚ ਹੋਵੇ ਵੀ ਕੁਛ ਇਹਨਾਂ ਨੇ ਵੱਖਰਾ ਹੀ ਮੰਗ ਲਿਆ ਵੀ ਲਾਲ ਕਿਲ੍ਹਾ ਦੇ ਦਿਓ ਸਾਨੂੰ, ਜਾਂ ਸਾਨੂੰ ਹਿੱਸਾ ਦੇ ਦਿਓ ਰਾਜਸਥਾਨ ਦੇ ਵਿੱਚੋਂ ਨਿਕਲਦੀਆਂ ਚੀਜ਼ਾਂ ਦਾ, ਜਾਂ ਬਿਹਾਰ ਚੋਂ ਨਿਕਲਦੇ ਕਿਸੇ ਸਮਾਨ ਦਾ, ਜਾਂ ਮਹਾਰਾਸ਼ਟਰ ਚੋਂ ਨਿਕਲਦੇ ਕਿਸੇ ਸਮਾਨ ਦਾ। ਨਾ, ਕੇਵਲ ਤੋਂ ਕੇਵਲ ਇਹੀ ਵੀ ਸਾਨੂੰ ਸੁੱਖ ਨਾਲ ਜਿਉਣ ਦਿਓ। ਹੁਣ ਸੁੱਖ ਨਾਲ ਜਿਉਣਾ ਕੌਣ ਨਹੀਂ ਚਾਹੁੰਦਾ? ਇੱਕ ਛੋਟਾ ਜਿਹਾ ਕੀੜਾ ਵੀ ਹੈ, ਉਹਨੂੰ ਵੀ ਤੁਸੀਂ ਬੇਵਜ੍ਹਾ ਹੱਥ ਲਾਈ ਜਾਓ, ਬੇਵਜ੍ਹਾ ਲਾਈ ਜਾਓ, ਉਹਨੂੰ ਦਿਖਦਾ ਵੀ ਇਹ ਬਹੁਤ ਵੱਡਾ ਬੰਦਾ, ਉਹ ਕੀੜਾ ਵੀ ਸਾਧ ਸੰਗਤ ਜੀ ਤੁਹਾਡੇ ਵੱਲ ਡੰਗ ਮਾਰਨ ਲਈ ਆਏਗਾ। ਤੇ ਸਿੱਖੀ ਤਾਂ ਹੈ ਹੀ ਹੈ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਜਿਹੜੇ ਬੰਦੇ ਤੁਹਾਡੇ ਵੱਲ ਆਉਂਦੀਆਂ ਗੋਲੀਆਂ, ਤੁਹਾਡੇ ਵੱਲ ਆਉਂਦੇ ਤੀਰਾਂ ਵੱਲ ਛਾਤੀ ਡਾਹ ਕੇ ਬਹਿ ਜਾਣ, ਤੇ ਉਹ ਬੰਦਿਆਂ ਨੂੰ ਤੁਸੀਂ ਆਖੋ ਤੁਸੀਂ ਲੱਗਦੇ ਕੌਣ ਹੋ, ਹੁੰਦੇ ਕੌਣ ਹੋ?
ਤੇ ਉਹ ਸਬਕ ਸਿਖਾਉਣ ਲਈ ਫਿਰ ਜੋ ਕੁਝ ਹੋਇਆ ਉਹ ਕੀਤਾ ਗਿਆ, ਔਰ ਜੋ ਕੀਤਾ ਗਿਆ ਬਹੁਤ ਸ਼ਰਮਨਾਕ ਕਾਲਾ ਦਾਗ ਇਸ ਦੇਸ਼ ਦੀ ਹਕੂਮਤ ਦੇ ਮੱਥੇ ਤੇ ਲੱਗਿਆ ਰਹੇਗਾ। ਔਰ ਇੱਕ ਨਾ ਇੱਕ ਦਿਨ ਜੋ ਕੁਝ ਇਹ ਹੋਇਆ, ਅਗਰ ਇਹ ਪਾੜੇ ਨੂੰ ਨਾ ਭਰਿਆ ਗਿਆ, ਦਿਨੋਂ ਦਿਨ ਸਿੱਖਾਂ ਨੂੰ ਅੰਦਰੋਂ ਅੰਦਰ ਸਾਜ਼ਿਸ਼ਾਂ ਨਾਲ ਖਤਮ ਕਰਨ ਦੀਆਂ ਕੋਸ਼ਿਸ਼ਾਂ ਚੱਲਦੀਆਂ ਹੀ ਰਹਿੰਦੀਆਂ। ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਿੱਖੀ ਸਥਾਨਾਂ ਦੇ ਉੱਤੇ ਹਮਲੇ ਕੀਤੇ ਜਾਂਦੇ ਔਰ ਘੱਟ ਗਿਣਤੀ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ। ਅਗਰ ਇਹ ਚੀਜ਼ਾਂ ਨਾ ਹਟੀਆਂ, ਈਰਖਾ 'ਚ ਨਫ਼ਰਤ 'ਚ ਨਹੀਂ ਕਹਿ ਰਿਹਾ, ਤਹਿਸ਼ ਵਿੱਚ ਆ ਕੇ ਨਹੀਂ ਕਹਿ ਰਿਹਾ, ਜਜ਼ਬਾਤੀ ਹੋ ਕੇ ਨਹੀਂ ਕਹਿ ਰਿਹਾ, ਲੰਮੀ ਨਜ਼ਰ ਨਾਲ ਦੇਖ ਕੇ ਕਹਿ ਰਿਹਾ, ਇਸ ਦੇਸ਼ ਨੂੰ ਟੋਟੇ ਹੋਣੋਂ ਕੋਈ ਨਹੀਂ ਬਚਾ ਸਕਦਾ। ਆਖਰ ਟੁੱਟ ਜਾਏਗਾ ਇਹ ਦੇਸ਼। ਇਕੱਲੇ ਪੰਜਾਬ ਦੇ ਵਿੱਚ ਨਹੀਂ, ਵੱਖੋ ਵੱਖਰੇ ਕਈ ਹਿੱਸੇ ਹੋ ਜਾਣਗੇ ਅਗਰ ਇਸ ਤਰ੍ਹਾਂ ਦੇ ਮਾੜੇ ਲੋਕ ਉੱਤੇ ਬੈਠੇ ਰਹੇ। ਬਾਗੀ ਹੋ ਜਾਂਦੇ ਬੱਚੇ, ਆਪਣੇ ਮਾਂ ਪਿਓ ਦੇ ਹੋ ਜਾਂਦੇ ਆ ਜੇ ਮਾਪੇ ਸਿਆਣਪ ਨਾ ਵਰਤਣ। ਜਿਸ ਪਿਓ ਨੇ ਮੋਢਿਆਂ ਤੇ ਚੁੱਕ ਕੇ ਖਿਡਾਇਆ ਹੁੰਦਾ ਹੈ, ਢਿੱਡ ਤੇ ਰੱਖ ਕੇ ਬੱਚੇ ਨੂੰ ਪਾਲਿਆ ਹੁੰਦਾ ਹੈ, ਜਿਹੜੀ ਮਾਂ ਬਹੁਤ ਪਿਆਰ ਕਰਦੀ, ਜਦੋਂ ਕਿਤੇ ਗੜਬੜੀ ਹੁੰਦੀ ਬੱਚੇ ਕਹਿੰਦੇ ਵੀ ਨਾ ਇਹ ਗਲਤ ਗੱਲ ਹੈ, ਸਾਨੂੰ ਵੱਖਰੇ ਕਰ ਦਿਓ। ਅਗਰ ਇਸ ਤਰ੍ਹਾਂ ਹੀ ਮਤਰੇਈ ਮਾਂ ਵਾਲਾ ਸਲੂਕ ਕਦੇ ਸਿੱਖਾਂ ਨਾਲ ਨਹੀਂ, ਕਿਸੇ ਵੀ ਕਮਿਊਨਿਟੀ ਨਾਲ ਕਿਤੇ ਵੀ ਹੋਵੇਗਾ, ਉਹ ਰਹਿਣਗੇ ਨਹੀਂ, ਇਕੱਠੇ ਨਹੀਂ ਰਹਿਣਗੇ, ਉਹ ਕਹਿਣਗੇ ਵੱਖਰਾ ਸਾਨੂੰ ਕਰੋ। ਇੱਕ ਪਾਸੇ ਅਖੰਡ ਭਾਰਤ ਦਾ ਨਾਅਰਾ ਲਾਉਣਾ ਤੇ ਭਾਰਤ ਅਖੰਡ ਹੈ ਤੇ ਭਾਰਤੀ ਵੀ ਤਾਂ ਅਖੰਡ ਹੋਣੇ ਚਾਹੀਦੇ ਨੇ ਨਾ। ਭਾਰਤੀ ਵੱਖੋ ਵੱਖਰੇ ਕਿਉਂ? ਇੱਥੇ ਸਿੱਖ ਨੂੰ ਹੋਰ ਨਜ਼ਰ ਨਾਲ, ਮੈਲੀ ਅੱਖ ਨਾਲ ਕਿਉਂ ਦੇਖਿਆ ਜਾਂਦਾ ਹੈ? ਕਿਤੇ ਸਿੱਖਾਂ ਦਾ ਕੋਈ ਬ੍ਰਾਹਮਣ ਬੱਚਾ ਕਦੇ ਸੁਣਿਆ ਵੀ ਉਹਨੂੰ ਕਦੇ ਕਿਸੇ ਨੇ ਕਿਹਾ ਹੋਵੇ ਤੂੰ ਬੋਦੀ ਕਿਉਂ ਰੱਖੀ ਹੈ, ਤੂੰ ਜਨੇਊ ਕਿਉਂ ਰੱਖਿਆ? ਪੂਰੇ ਦੇਸ਼ ਦੇ ਵਿੱਚ, ਇੱਥੇ ਪੰਜਾਬ ਦੇ ਵਿੱਚ ਨਿੱਤ ਨਵਾਂ ਕੋਈ ਉੱਠਦਾ, ਪਿੱਛੋਂ ਸੈਂਟਰ ਤੋਂ ਹੀ ਆਉਂਦੇ ਆ ਇਹੋ ਜਿਹੇ ਅਫਸਰ ਲੱਗ ਕੇ। ਬੱਚਿਆਂ ਨੂੰ ਕਿਤੇ ਪੜ੍ਹਨ ਲਈ ਜਾਣਾ ਹੋਵੇ ਕੜੇ ਲਹਾ ਦਿੱਤੇ ਜਾਂਦੇ ਆ, ਕਿ ਕੜੇ ਲਾਹ ਦਿਓ ਪਤਲੇ ਪਤਲੇ। ਕਈ ਤਾਂ ਆਖਣਗੇ ਵੀ ਮੋਟੇ ਕੜੇ ਲਹਾਉਂਦੇ, ਨਾ ਜੀ ਸਾਡੇ ਕੋਲ ਆਏ ਕੇਸ ਵੰਗ ਵਰਗੇ ਪਤਲੇ ਪਤਲੇ ਬੱਚਿਆਂ ਦੇ ਪਾਏ ਹੋਏ ਕੜੇ ਵੀ ਲਹਾਉਂਦੇ। ਇਹ ਸਾਜ਼ਿਸ਼ ਦੇ ਹਿੱਸੇ ਹਨ ਸਾਧ ਸੰਗਤ। ਕਿਤੇ ਪਤਾ ਨਹੀਂ ਇਹਨਾਂ ਨੂੰ ਵੀ ਸਿੱਖਾਂ ਦੇ ਪੰਜ ਕਕਾਰ ਕਿਹੜੇ ਕਿਹੜੇ। ਨਿੱਤ ਨਵਾਂ ਉੱਠਦਾ ਹੈ ਤੇ ਕਹਿੰਦਾ ਕਿਰਪਾਨ ਦੀ ਕੋਈ ਲੋੜ ਨਹੀਂ, ਤੇ ਇਹਨਾਂ ਦੇ ਮੂੰਹ ਨੂੰ ਛੱਕਲੇ ਨਹੀਂ ਲਾਉਣੇ ਚਾਹੀਦੇ ਸਰਕਾਰ ਨੂੰ। ਜੇ ਕੋਈ ਵੀ ਸੰਸਥਾ ਦਾ ਬੰਦਾ, ਜਦੋਂ ਕੋਈ ਸਿੱਖ ਇਹਨਾਂ ਦੇ ਤਿਲਕ, ਇਹਨਾਂ ਦੇ ਜਨੇਊ, ਇਹਨਾਂ ਦੀ ਧੋਤੀ ਦੇ ਉੱਤੇ ਕਦੇ ਕਮੈਂਟ ਨਹੀਂ ਕਰਦਾ, ਸਗੋਂ ਮਾਣ ਮਹਿਸੂਸ ਕਰਦੇ, ਹਰ ਸਾਲ ਕਹਿੰਦੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਅਸੀਂ ਤਾਂ ਸ਼ਹੀਦੀ ਦਿਹਾੜਾ ਮਨਾਉਂਦੇ ਗੁਰੂ ਤੇਗ ਬਹਾਦਰ ਸਾਹਿਬ ਦਾ, ਉਦੋਂ ਕਹਿੰਦੇ ਤਿਲਕ ਜਨੇਊ ਦੀ ਰਾਖੀ ਕੀਤੀ ਗੁਰੂ ਤੇਗ ਬਹਾਦਰ ਜੀ ਨੇ। ਤੇ ਅੱਜ ਇਹ ਤਿਲਕ ਅਤੇ ਜਨੇਊ ਵਾਲੇ ਸਾਨੂੰ ਇਹ ਸਿਖਾਉਣ ਵੀ ਤੁਹਾਨੂੰ ਕਿਰਪਾਨ ਦੀ ਲੋੜ ਨਹੀਂ, ਤੇ ਕਿਉਂ ਨਹੀਂ ਲੋੜ ਕਿਰਪਾਨ ਦੀ?
ਇੰਨੀ ਤੁਸੀਂ ਸੁਰੱਖਿਆ ਦੇ ਦਿੱਤੀ, ਨਿਤ ਦਿਹਾੜੇ ਇੱਥੇ ਚੋਰ ਤੁਰੇ ਫਿਰਦੇ, ਘਰਾਂ 'ਚ ਵੜ ਵੜ ਕੇ ਲੋਕਾਂ ਨੂੰ ਮਾਰ ਦਿੰਦੇ ਆ। ਤੁਸੀਂ ਕਿਰਪਾਨ ਦੀ ਗੱਲ ਕਰਦੇ, ਕਿਰਪਾਨ ਦੀ ਲੋੜ ਨਹੀਂ। ਮੈਂ ਤੇ ਕਹਿਣਾ ਇੱਥੇ ਲਾਇਸੈਂਸ ਬਣਨੇ ਚਾਹੀਦੇ ਹਰੇਕ ਬੰਦੇ ਨੂੰ। ਜਿਸ ਤਰ੍ਹਾਂ ਦੇ ਦੇਸ਼ ਦੇ ਹਾਲਾਤ ਵਿਗੜ ਰਹੇ ਆ, ਰਿਵਾਲਵਰ ਰੱਖਣਾ ਪਏਗਾ, ਪਿਸਟਲ ਰੱਖਣਾ ਪਏਗਾ। ਇੱਥੇ ਗੁੰਡਾਗਰਦੀ ਹੋ ਰਹੀ ਹੈ। ਪੰਜਾਬ ਵਿੱਚ ਜਾਣ ਬੁੱਝ ਕੇ ਇਹਨੂੰ ਅੱਗ ਦੇ ਬੂਥੇ ਵਿੱਚ ਧੱਕਿਆ ਜਾ ਰਿਹਾ ਹੈ।